ਅਤਿ ਦੀ ਪੈ ਰਹੀ ਗਰਮੀ ਕਾਰਨ ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ। ਭਾਵੇਂ ਮੌਸਮ ਵੱਲੋਂ ਆਮ ਲੋਕਾਂ ਨੂੰ ਰਾਹਤ ਦਿੱਤੀ ਗਈ ਹੈ ਪਰ ਤੇਜ਼ ਹਵਾਵਾਂ ਦੇ ਨਾਲ ਕਈ ਲੋਕਾਂ ਦਾ ਨੁਕਸਾਨ ਵੀ ਹੋਇਆ। ਫਿਰੋਜ਼ਪੁਰ ਦੇ ਵਿੱਚ ਖਰਾਬ ਮੌਸਮ ਕਰਕੇ ਤੇਜ਼ ਹਨੇਰੀ ਚਲਣ ਦੇ ਨਾਲ ਇੱਕ ਨਿੱਜੀ ਕੰਪਨੀ ਦੀ ਦੀਵਾਰ ਡਿੱਗਣ ਦੇ ਨਾਲ ਚਪੇਟ ਦੇ ਵਿੱਚ ਪਲਾਟ ਵਿੱਚ ਖੜੀਆਂ 5 ਗੱਡੀਆਂ ਗਈਆਂ ਨੇ ਜਿਨ੍ਹਾਂ ਦੇ ਵਿੱਚੋਂ 3 ਗੱਡੀਆਂ ਪੂਰੀ ਤਰ੍ਹਾਂ ਤਹਿਸ ਨਾਸ ਹੋ ਗਈਆਂ ਨੇ। ਤਸਵੀਰਤ ਵਿੱਚ ਦਿਖਾਈ ਦੇ ਰਹੀਆਂ ਦੋ ਗੱਡੀਆਂ ਦਾ ਥੋੜਾ ਨੁਕਸਾਨ ਹੋਣ ਕਾਰਨ ਬਚ ਗਈਆਂ ਨੇ ਮੋਹੱਲਾ ਵਾਸੀਆਂ ਨੇ ਕਿਹਾ ਕਿ ਦੀਵਾਰ ਪਹਿਲੇ ਤੋਂ ਹੀ ਕਮਜ਼ੋਰ ਸੀ ਉਹਨਾਂ ਇੰਡਸਟਰੀ ਮਾਲਕ ਨੂੰ ਠੀਕ ਕਰਵਾਉਣ ਦੇ ਲਈ ਵੀ ਕਿਹਾ ਗਿਆ ਸੀ ਪਰ ਉਹਨਾਂ ਵੱਲੋਂ ਠੀਕ ਨਹੀਂ ਕਰਵਾਇਆ ਗਿਆ ਉਹਨਾਂ ਕਿਹਾ ਹੈ ਕਿ ਇਸ ਦੇ ਨਾਲ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਅਤੇ ਮਾਲਕ ਇਸ ਨੁਕਸਾਨ ਦੀ ਪਰਪਾਈ ਕਰੇ ਹਰੀਸ਼ ਕੁਮਾਰ ਹਰੀਸ਼ ਕੁਮਾਰ ਕਿੱਥੋਂ ਰਹਿੰਦੇ ਹੋ ਲੋਕ ਸੇ ਇੱਥੇ ਆ ਵਾਵਾ ਕਲੋਨੀ ਨਾਲ ਹੀ ਘਰ ਗੱਡੀ ਆਈ ਕਦੋਂ ਆਈਆਂ ਤੇ ਕੀ ਹੋਊਗੀ ਗੱਡੀ ਤਾਂ ਰੋਜ਼ ਹੀ ਇੱਥੋਂ ਲਿਆ ਕੇ ਮੁੰਡਾ ਇੱਥੇ ਖੜੀ ਕਰਦਾ ਹੈ ਅੰਦਰ ਥੜੀ ਉੱਚੀ ਹੈ ਵੀ ਜਾ ਨਹੀਂ ਸਕਦੀ ਥੜੀ ਨੀਵੇ ਕਰਾ ਕੇ ਫਿਰ ਉਹ ਅੰਦਰ ਖੜੀ ਕਰਦਾ ਹੈ ਇਹ ਖਾਲੀ ਪਲਾਟ ਹੈ ਇੱਥੇ ਖਿਲਾਰਦੇ ਹਾਂਜੀ ਇੱਥੇ ਖਿਲਾਰਦੇ ਤਕਰੀਬਨ ਕਈ ਲੋਕ ਇੱਥੇ ਖਿਲਾਰਦੇ ਹਾਂਜੀ ਅਸੀਂ ਵੀ ਇੱਥੇ ਰਾਤੀ ਮੁੰਡੇ ਨੇ ਇੱਥੇ ਆ ਕੇ ਖਿਲਾਰੀ ਦੇ ਘਰੇ ਬੜੇ ਤੇ ਨਾਲ ਹੀ ਕੀ ਹੋਇਆ ਪਿੱਛੇ ਤੂਫਾਨ ਆਇਆ ਠੀਕ ਆ ਹਾਂ ਤੂਫਾਨ ਤਾਂ ਚੱਲ ਹੀ ਰਿਹਾ ਸੀ ਹੌਤੀ ਤੂਫਾਨ ਤੇ ਆ ਰਿਹਾ ਸੀ ਹਾਂ ਹਵਾ ਤਾਂ ਕਾਫੀ ਤੇਜ਼ ਸੀ ਲੁੱਗਿਆ ਕਿ ਕਿ ਲੁੱਗਿਆ ਜਾ ਤੇ ਉਹ ਬੀਮ ਜਾ ਡਿਗ ਰਿਹਾ ਜੀ ਉੱਤੇ ਇਟਾ ਦਾ ਹਾਂ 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 ਉਹਦੇ ਨਾਲ ਕਿੱਡੀਆਂ ਥੱਲੇ ਆ ਗਈਆਂ ਉਹ ਥੱਲੇ ਆ ਗਈਆਂ ਕਿੱਡੀਆਂ ਕਿੱਡੀਆਂ ਥੱਲੇ ਆਈਆਂ ਮੈਂ ਤਾਂ ਰਾਤ ਨੂੰ ਦੇਖਿਆ ਦੋ ਗੜੀਆਂ ਸੀ ਦੋ ਤਿੰਨ ਥੱਲੇ ਆਈਆਂ ਹੋਰ ਵੀ ਆਈਆਂ ਨੇ ਹਾਂ ਹੋਰ ਪਤਾ ਨਹੀਂ ਕਿੰਨੇ ਕਿਦੀਆਂ ਕਿਦੀਆਂ ਸੀ ਸਾਰੇ ਘਰ ਇੱਥੇ ਰੋਕ ਦੇ ਸੀ ਇਹ ਤਾਂ ਮੇਰੇ ਵੱਡੇ ਬ੍ਰਦਰ ਨੂੰ ਪਤਾ ਮੈਂ ਤਾਂ ਉਹਨਾਂ ਦੇ ਕੋਲ ਰਹਿਣਾ ਕਿ ਕਿਹੜੇ ਕਿਹੜੇ ਘਰਾਂ ਕਿਹੜੇ ਹੋਣ ਕਿੰਨੇ ਦਾ ਨੁਕਸਾਨ ਜਿਹੜਾ ਹੋਇਆ ਗੱਡੀਆਂ ਖੱਡਿਆ ਲੱਟ ਹੋਈਆਂ ਹੈ ਕਿੰਨੇ ਦਾ ਡੈਮੇਜ ਹੋ ਗਿਆ ਨੇ ਇਸ ਜਿਹੜਾ ਨੁਕਸਾਨ ਹੋਇਆ ਕਿੰਨੇ ਦਾ ਨੁਕਸਾਨ 7-8 ਲੱਖ ਰੁਪਏ ਦਾ ਲਾ ਲੋਈ ਇਹਨਾਂ ਦਾ ਹੋਇਆ ਹੀ ਉਹਨਾਂ ਚਾਰ ਸਾਲ ਪੁਰਾਣੀ ਗੱਡੀ ਹੈਗੀ ਹੈ ਹੋਰ ਵੀ ਹੋ ਗਿਆ ਬਾਕੀ ਹੋਰ ਜਿਹੜੀਆਂ ਗੱਡੀਆਂ ਹਨ ਉਹਨਾਂ ਦਾ ਵੀ ਹੋਇਆ 15 ਔਰ 20 ਟੋਟਲ 15-20 ਲੱਖ ਰੁਪਏ ਦਾ ਨੁਕਸਾਨ ਹੋਇਆ ਪ੍ਰਸ਼ਾਸਨ ਇਹ ਮੰਗ ਸਰਕਾਰ ਤੋਂ ਸਰਕਾਰ ਤੋਂ ਮੰਗ ਹੈ ਵੀ ਸਾਡੀ ਗੱਡੀ ਦਾ ਕਲੇਮ ਕਰੂਨ ਦਿੱਤਾ ਹੈ ਸਾਡੀ ਮਦਦ ਕੀਤੀ ਜਾਵੇ ਕੀ ਨਾਮ ਤੁਹਾਡਾ ਹੈ ਮੇਰਾ ਨਾਮ ਅਕਸ਼ੇ ਕੁਮਾਰ ਹੈ ਜੀ ਅਕਸ਼ੇ ਕੁਮਾਰ ਜੀ ਗੱਡੀਆਂ ਥੱਲੇ ਹੈ ਜੇ ਕਿਸ ਤਰ੍ਹਾਂ ਆਇਆ ਕੀ ਕਰ ਲਿਆ ਇਹ ਰਾਤ ਨੂੰ ਬਹੁਤ ਜ਼ਿਆਦਾ ਹਨੇਰੀ ਸੀਗੀ ਔਰ ਕੰਨ ਕੋਈ ਇੰਨੀ ਝੌਲੜ ਨਹੀਂ ਲੱਗ ਰਹੀ ਸੀਗੀ ਕਾਫੀ ਦੇਰ ਤੋਂ ਬੈਂਕ ਦੇ ਪੋਜੈਸ਼ਨਸ ਸੀਗੀ ਐਵਰੀ ਜ਼ਮੀਨ ਦੇਵਰਾ ਹਾਈ ਟੈਕ ਫੈਕਟਰੀ ਸੀ ਪਹਿਲੇ ਤੇ ਉਹਦੇ ਕਾਰਨ ਕੰਨ ਕਮਜ਼ੋਰ ਹੋਣ ਕਾਰਨ ਜਿਹੜੀ ਆ ਉਹ ਇੱਕੋ ਦਮ ਅਚਾਨਕ ਹੀ ਗਿਰ ਗਈ ਤੇ ਇਹ ਤੇ ਜਿਆਦਾ ਬਹੁਤ ਤੇਜ਼ ਆਂਦੀ ਸੀ ਜੀ ਤੇ ਨਹੀਂ ਜਾਣੀ ਨੁਕਸਾਨ ਤਾਂ ਬਚਾਵਾ ਹੋ ਗਿਆ ਥੋੜੀ ਦੇਰ ਪਹਿਲੇ ਹੀ ਲਗਾ ਕੇ ਗਏ ਸੀ ਗੱਡੀ ਤੇ ਖਾਲੀ ਗੱਡੀਆਂ ਖੜੀਆਂ ਹਾਂਜੀ ਗੱਡੀਆਂ ਖਾਲੀ ਸੀਗੀਆਂ ਕੋਈ ਹੈ ਨਹੀਂ ਸੀਗਾ ਦੋ ਤਿੰਨ ਜਣੇ ਤਾਂ ਬਾਲਵਾਲ ਬਚੇ ਪਹਿਲੇ ਹੀ 2 ਮਿੰਟ ਪਹਿਲੇ ਲੈ ਕੇ ਗਏ ਸੀਗੇ ਗੱਡੀ ਆਪਣੀ ਇਤੋਂ ਚੱਕ ਕੇ ਤੇ ਬਾਕੀ ਇਹਨਾਂ ਦਾ ਬਹੁਤ ਨੁਕਸਾਨ ਹੋਇਆ ਤੇ ਕਿੰਨੀਆਂ ਗੱਡੀਆਂ ਟੁੱਟ ਗਈਆਂ ਟੋਟਲ 3 ਬਿਲਕੁਲ ਹੀ ਖਤਮ ਹੋ ਗਈਆਂ ਨੇ ਤੇ हां ਦੋ ਗੱਡੀਆਂ ਥੋੜੀਆਂ ਡੈਮੇਜ ਹੋਈਆਂ ਸੀ ਉਹ ਲੈ ਕੇ ਠੀਕ ਕਰਵਾ ਰਹੇ ਨੇ ਟੋਟਲ ਤਿੰਨ ਬਿਲਕੁਲ ਡੈਮੇਜ ਹੋਈਆਂ ਤੇ ਦੋ ਨੂੰ ਥੋੜਾ ਥੋੜਾ ਨੁਕਸਾਨ ਹੋਇਆ ਪੰਜ ਗੱਡੀਆਂ ਸੀਗੀਆਂ ਤੇ ਲੇਕਿਨ ਉਹਨਾਂ ਨੂੰ ਬਹੁਤ ਮਾਮੂਲੀ ਦਾ ਨੁਕਸਾਨ ਹੋਇਆ ਤਿੰਨ ਤਾਂ ਬਿਲਕੁਲ ਹੀ ਖਤਮ ਹੋ ਗਿਆ ਨੇ ਤੇ ਪ੍ਰਸ਼ਾਸਨ ਨੂੰ ਇਹ ਮੰਗ ਹੈ ਸਾਡੀ ਵੀ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਪੂਪਰ ਵਾਈ ਕੀਤੀ ਜਾਏ ਤਾਂ ਕਿ ਕੁਝ ਰਿਲੀਫ ਮਿਲੇ ਕਿਉਂਕਿ ਇਹ ਨੈਗਲੀਜੈਂਸੀ ਹੈ ਜਿਨ੍ਹਾਂ ਦੀ دیوار ਸੀ ਜਾਂ ਜਿਨ੍ਹਾਂ ਨੇ ਮੋੜ ਗਈ ਕੀਤੀ ਹੋਈ ਸੀ ਉਹਨਾਂ ਦੀ ਇੰਨੀ ਵੀਕ ਕਮਜ਼ੋਰ ਦੀਵਾਰ ਹੋ ਗਈ ਸੀ ਤੇ ਉਹਨੂੰ ਰਿਪੇਅਰ ਕਿਉਂ ਨਹੀਂ ਕਰਵਾਇਆ ਉਹਨਾਂ ਨੇ ਜਿਆ ਡਿਸਪੈਂਡਰ ਲਈ ਕਰਾ ਹਾਂ ਇਸ ਕਰਕੇ ਪ੍ਰਸ਼ਾਸਨ ਨੂੰ ਮੰਗਾ ਵੀ ਇਹਨ ਦੇ ਵੱਲ ਧਿਆਨ ਦਿੱਤਾ ਜਾਏ